ਹਾਲੇਲੂਇਆ, ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਕੀ। ਸੋ ਪਰਮੇਸ਼ਰ ਦੇ ਪ੍ਰੇਮੀਓ, ਆਓ ਤੁਸੀਂ ਮੇਰੇ ਨਾਲ ਪੜ੍ਹ ਸਕਦੇ ਹੋ ਪਰਮੇਸ਼ਰ ਦੇ ਪਾਕ ਕਲਾਮ ਨੂੰ। ਜਦੋਂ ਤੁਸੀਂ ਇਹ ਪਾਕ ਕਲਾਮ ਨੂੰ ਪੜ੍ਹੋਗੇ, ਸੁਣੋਗੇ, ਇਹ ਤੁਹਾਨੂੰ ਬਲ ਦੇਵੇਗਾ, ਤੁਹਾਨੂੰ ਤਾਕਤ ਦੇਵੇਗਾ ਔਰ ਤੁਹਾਡੇ ਰਾਹਾਂ ਨੂੰ ਸੌਖਿਆਂ ਕਰੇਗਾ। ਹਾਲੇਲੂਇਆ। ਆਓ ਤੁਸੀਂ ਮੇਰੇ ਨਾਲ ਪੜ੍ਹ ਸਕਦੇ ਹੋ ਲੂਕਾ ਉਹਦਾ 10 ਅਧਿਆਏ, ਉਹਦੀ 30 ਆਇਤ ਤੋਂ।
ਯਿਸੂ ਨੇ ਉੱਤਰ ਦਿੱਤਾ।
ਆਮੀਨ। ਕੀ ਸੁਣਿਆ ਤੁਸੀਂ? ਹਾਂਜੀ, ਕੀ ਸੁਣਿਆ? ਪ੍ਰਭੂ ਯਿਸੂ ਮਸੀਹ ਨੇ ਉੱਤਰ ਦਿੱਤਾ। ਤੁਹਾਨੂੰ ਫਖਰ ਕਰਨਾ ਚਾਹੀਦਾ ਏ, ਤੁਹਾਨੂੰ ਘਮੰਡ ਕਰਨਾ ਚਾਹੀਦਾ ਏ, ਤੁਹਾਨੂੰ ਹੰਕਾਰ ਕਰਨਾ ਚਾਹੀਦਾ ਇੱਕ ਗੱਲ ਤੇ, ਕਿ ਉਹ ਗੱਲ ਪਤਾ ਹੀ ਕਿਸ ਤੇ? ਕਿ ਤੁਸੀਂ ਉਸ ਪਰਮੇਸ਼ਰ ਦੀ ਉਸਤਤ ਕਰਦੇ ਹੋ, ਤੁਸੀਂ ਉਸ ਪਰਮੇਸ਼ਰ ਦੀ ਮਹਿਮਾ ਕਰਦੇ ਹੋ ਜਿਹੜਾ ਪ੍ਰਾਰਥਨਾਵਾਂ ਦਾ ਉੱਤਰ ਦੇਣ ਵਾਲਾ ਪਰਮੇਸ਼ਰ ਹੈ।
ਆਮੀਨ।
ਇਸ ਜਗ੍ਹਾ ਤੇ ਪਹਿਲੀ ਗੱਲ ਕਿ ਪ੍ਰਭੂ ਉੱਤਰ ਦਿੱਤਾ। ਕੀ ਕੀਤਾ?
ਉੱਤਰ ਦਿੱਤਾ।
ਉੱਤਰ ਦਿੱਤਾ। ਅੱਜ ਬਥੇਰੇ ਲੋਕ ਹਨੇਰੇ ਵਿੱਚ ਨੇ, ਗੁੰਮਰਾਹ ਹੋ ਰਹੇ ਨੇ, ਉਹਨਾਂ ਨੂੰ ਉੱਤਰ ਕੋਈ ਨਹੀਂ ਮਿਲਦਾ ਪਿਆ, ਆਵਾਜ਼ ਨਹੀਂ ਆ ਰਹੀ, ਆਨਸਰ ਕੋਈ ਨਹੀਂ ਆ ਰਿਹਾ ਉਹਨਾਂ ਦੇ ਕੋਲ। ਪਰ ਅਸੀਂ ਜਦੋਂ ਵੀ ਪਰਮੇਸ਼ਰ ਨੂੰ ਪੁਕਾਰਿਆ ਏ, ਜਦੋਂ ਵੀ ਪਰਮੇਸ਼ਰ ਨੂੰ ਕਿਹਾ ਏ, ਜਦੋਂ ਵੀ ਆਪਣੇ ਅੱਬਾ ਨੂੰ ਯਾਦ ਕੀਤਾ ਏ, ਉਹਨੇ ਸਾਡੀਆਂ ਪ੍ਰਾਰਥਨਾਵਾਂ ਦਾ ਉੱਤਰ ਦਿੱਤਾ ਏ।
ਉੱਤਰ ਦਿੱਤਾ।
ਇਹ ਬੜੀ ਵੱਡੀ ਗੱਲ ਏ। ਉਹ ਪੱਥਰ ਨਹੀਂ ਏ, ਤੁਹਾਡੀ ਆਵਾਜ਼ ਨਾ ਸੁਣੇ। ਉਹ ਪਾਣੀ ਨਹੀਂ ਏ, ਉਹਨੂੰ ਕੁਝ ਮਹਿਸੂਸ ਹੀ ਨਾ ਹੋਵੇ। ਉਹ ਅੱਗ ਨਹੀਂ ਏ, ਉਹ ਕੋਈ ਜਾਨਵਰ ਨਹੀਂ ਏ, ਉਹ ਕੋਈ ਰੁੱਖ ਨਹੀਂ ਏ। ਉਹ ਪਰਮੇਸ਼ਵਰ ਏ, ਬੋਲਣ ਵਾਲਾ ਪਰਮੇਸ਼ਵਰ ਏ। ਕਿਹੜਾ ਪਰਮੇਸ਼ਵਰ ਏ?
ਬੋਲਣ ਵਾਲਾ ਪਰਮੇਸ਼ਵਰ।
ਹਾਂ।
ਬੋਲਣ ਵਾਲਾ ਪਰਮੇਸ਼ਵਰ।
ਬੋਲਣ ਵਾਲਾ ਪਰਮੇਸ਼ਵਰ ਏ, ਸੁਣਨ ਵਾਲਾ ਪਰਮੇਸ਼ਵਰ ਏ, ਜ਼ਿੰਦਾ ਖੁਦਾ ਏ। ਤੇ ਉਹ ਕੀ ਕਰਦਾ ਏ?
ਉੱਤਰ ਦਿੰਦਾ ਹੈ।
ਹਾਂਜੀ।
ਉੱਤਰ ਦਿੰਦਾ ਹੈ।
ਉੱਤਰ ਦਿੰਦਾ ਏ। ਪਰਮੇਸ਼ਰ ਦੇ ਲੋਕੋ, ਜਦੋਂ ਤੁਹਾਡੇ ਸਵਾਲਾਂ ਦਾ, ਤੁਹਾਡੇ ਮਕਸਦਾਂ ਦਾ ਉੱਤਰ ਮਿਲਣਾ ਸ਼ੁਰੂ ਹੋ ਜਾਂਦਾ ਏ, ਤੇ ਸਮਝ ਲਓ ਜ਼ਿੰਦਗੀ ਸੁਖਾਲੀ ਹੋ ਜਾਂਦੀ ਏ। ਤੇ ਜੀਸਸ ਨੇ ਇੱਥੇ ਕੀ ਕੀਤਾ ਏ?
ਉੱਤਰ ਦਿੱਤਾ।
ਹਾਂ।
ਉੱਤਰ ਦਿੱਤਾ।
ਉੱਤਰ ਦਿੱਤਾ ਏ। ਅੱਗੇ।
ਕਿ ਇੱਕ ਮਨੁੱਖ ਯਰੂਸ਼ਲਮ ਤੋਂ ਯਰੀਹੋ ਨੂੰ ਜਾਂਦਾ ਸੀ ਅਤੇ
ਕਹਿੰਦਾ ਇੱਕ ਮਨੁੱਖ ਯਰੂਸ਼ਲਮ ਤੋਂ ਕਿੱਧਰ ਨੂੰ ਗਿਆ?
ਯਰੀਹੋ ਨੂੰ।
ਹਾਂ?
ਯਰੀਹੋ ਨੂੰ।
ਯਰੀਹੋ ਨੂੰ ਗਿਆ ਏ। ਤੇ ਯਰੂਸ਼ਲਮ ਉਹ ਸ਼ਹਿਰ ਏ ਜਿੱਥੇ ਇਬਾਦਤ ਹੁੰਦੀ ਏ, ਜਿੱਥੇ ਪਰਮੇਸ਼ਰ ਦੀ ਉਸਤਤ ਹੁੰਦੀ ਏ। ਉਹ ਖੁਦਾਵੰਦ ਦਾ ਸ਼ਹਿਰ, ਜ਼ਬੂਰਾਂ ਦੇ ਵਿੱਚ ਕਈ ਵਾਰੀ ਲਿਖਿਆ ਗਿਆ ਏ। ਯਰੂਸ਼ਲਮ ਕਿਹਦਾ ਸ਼ਹਿਰ ਏ?
ਖੁਦਾਵੰਦ ਦਾ ਸ਼ਹਿਰ।
ਹਾਂ?
ਖੁਦਾਵੰਦ ਦਾ ਸ਼ਹਿਰ।
ਖੁਦਾਵੰਦ ਦਾ ਸ਼ਹਿਰ ਏ। ਤੇ ਇੱਕ ਮਨੁੱਖ ਯਰੂਸ਼ਲਮ ਤੋਂ ਨਿਕਲ ਕੇ ਯਰੀਹੋ ਨੂੰ ਜਾ ਰਿਹਾ ਏ। ਤੇ ਯਰੀਹੋ ਦੇ ਵਿੱਚ ਚੋਰ, ਡਾਕੂ, ਵਿਆਜ ਤੇ ਪੈਸੇ ਦੇਣ ਵਾਲੇ, ਇਮਾਨਦਾਰ ਲੋਕ ਨਹੀਂ ਏ ਉੱਥੇ। ਇਹ ਸਫ਼ਰ ਵੇਖੋ, ਇਹ ਮਨੁੱਖ ਦਾ ਫੈਸਲਾ ਵੇਖੋ। ਇਹ ਸ਼ਹਿਰ ਯਰੂਸ਼ਲਮ ਕਿਹੜਾ ਸ਼ਹਿਰ ਹੈ?
ਖੁਦਾਵੰਦ ਦਾ ਸ਼ਹਿਰ।
ਹਾਂਜੀ?
ਖੁਦਾਵੰਦ ਦਾ ਸ਼ਹਿਰ।
ਖੁਦਾਵੰਦ ਦੇ ਸ਼ਹਿਰ ਨੂੰ ਛੱਡ ਕੇ ਕਿੱਧਰ ਜਾ ਰਿਹਾ? ਹਾਂ?
ਯਰੀਹੋ ਨੂੰ।
ਯਰੀਹੋ ਨੂੰ ਜਾ ਰਿਹਾ। ਫੈਸਲਾ ਸਹੀ?
ਨਹੀਂ।
ਬੋਲੋ।
ਨਹੀਂ।
ਅੱਜ ਬਥੇਰੇ ਲੋਕ ਫੈਸਲਾ ਨਹੀਂ ਕਰ ਪਾਉਂਦੇ, ਕੀ ਕਰੀਏ, ਕੀ ਨਾ ਕਰੀਏ, ਕਿਹਦੇ ਨਾਲ ਤੁਰੀਏ, ਕਿਹਦੇ ਨਾਲ ਨਾ ਤੁਰੀਏ, ਕਿਹਦੇ ਨਾਲ ਮਿਲੀਏ, ਕਿਹਦੇ ਨਾਲ ਨਾ ਮਿਲੀਏ, ਕਿਹਦੇ ਕੋਲ ਜਾਈਏ, ਕਿਹਦੇ ਕੋਲ ਨਾ ਜਾਈਏ, ਕਿਹਨੂੰ ਘਰ ਚ ਵਾੜੀਏ, ਕਿਹਨੂੰ ਨਾ ਵਾੜੀਏ। ਫੈਸਲਾ, ਹਾਂ?
ਨਹੀਂ ਕਰ ਪਾਉਂਦੇ।
ਨਹੀਂ ਕਰ ਪਾਉਂਦੇ। ਇਹ ਵੀ ਮਨੁੱਖ ਨੇ ਫੈਸਲਾ ਨਹੀਂ ਕੀਤਾ। ਜਿੱਥੇ ਇਬਾਦਤ ਹੁੰਦੀ, ਜਿੱਥੇ ਉਸਤਤ ਹੁੰਦੀ, ਜਿੱਥੇ ਜੈ ਜੈਕਾਰ ਹੁੰਦੀ, ਜਿਹੜੀ ਪਵਿੱਤਰ ਜਗ੍ਹਾ ਹੈ, ਉਹਨੂੰ ਛੱਡ ਕੇ ਤੇ ਦੂਜੇ ਸ਼ਹਿਰ 'ਚ ਵੜ ਰਿਹਾ। ਖੁਦਾ ਦੇ ਲੋਕੋ, ਅਗਰ ਤੁਸੀਂ ਆਪਣੀ ਜ਼ਿੰਦਗੀ 'ਚ ਕੋਈ ਫੈਸਲਾ ਨਹੀਂ ਕਰ ਪਾ ਰਹੇ ਹੋ, ਅਗਰ ਤੁਸੀਂ ਆਪਣੇ ਆਪ 'ਚ ਇੱਕ ਸਵਾਲ ਬਣੇ ਪਏ ਹੋ, ਬਥੇਰੇ ਬੰਦਿਆਂ ਦੀ ਜ਼ਿੰਦਗੀ ਇਹੋ ਜਿਹੀ ਬਣੀ ਪਈ ਏ, ਉਹਨਾਂ ਦੇ ਸਵਾਲ ਨਹੀਂ ਏ, ਜ਼ਿੰਦਗੀ ਸਵਾਲ ਬਣੀ ਪਈ ਏ। ਇੱਕ ਬੰਦਾ ਖੜਾ ਹੋਵੇ, ਉਹ ਸਵਾਲ ਕਰੇ ਤੇ ਸਮਝ ਆਉਂਦਾ ਹੈ ਕਿ ਮੈਂ ਆਹ ਸਵਾਲ ਕਰਦਾ ਤੇ ਮੈਨੂੰ ਇਹਦਾ ਉੱਤਰ ਚਾਹੀਦਾ ਹੈ। ਤੇ ਜਦੋਂ ਕਿਸੇ ਦੀ ਜ਼ਿੰਦਗੀ ਸਵਾਲ ਬਣੀ ਪਈ ਹੋਵੇ, ਉਹਨੂੰ ਉੱਤਰ ਦੇਣਾ ਬੜਾ ਸੋਚ ਸਮਝ ਕੇ ਲੱਗਦਾ, ਬੜਾ ਟਾਈਮ ਲੱਗਦਾ। ਇੱਥੇ ਕਈ ਲੋਕ ਨੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਪਾਸਟਰ ਸਾਹਿਬਾਨਾਂ ਦੇ ਫੋਨ ਵੱਜਦੇ ਰਹਿੰਦੇ ਨੇ, 1-1, 2 ਵਜੇ, 3 ਵਜੇ। ਸਵਾਲ ਨਹੀਂ ਖਤਮ ਹੋ ਰਿਹਾ, ਜ਼ਿੰਦਗੀਆਂ ਸਵਾਲ ਬਣੇ ਪਏ ਨੇ, ਇੰਨੇ ਸਵਾਲ ਨੇ। ਇੱਕ ਮੁਸ਼ਕਲ ਚੋਂ ਕੱਢੋ ਦੂਜੀ, ਦੂਜੀ ਚੋਂ ਕੱਢੋ ਤੀਜੀ, ਜ਼ਿੰਦਗੀ ਮੁਸ਼ਕਲਾਂ ਨਾਲ ਭਰੀ ਪਈ ਹੈ ਉਹਨਾਂ ਦੀ। ਖੁਦਾ ਦੇ ਲੋਕੋ, ਫੈਸਲਾ ਹੀ ਨਹੀਂ ਹੈਗਾ ਉਹਨਾਂ ਦੀ ਜ਼ਿੰਦਗੀ 'ਚ ਕੋਈ ਚੱਜ ਦਾ।
ਫੈਸਲਾ ਕਰਨ ਲੱਗਿਆ ਕਿਸੇ ਨੂੰ ਨਹੀਂ ਪੁੱਛਣਾ, ਜਦੋਂ ਫਸ ਗਿਆ ਉਦੋਂ ਸਾਰਿਆਂ ਨੂੰ ਢੰਡੋਰਾ ਪਿੱਟਦੇ ਰਹਿਣਾ। ਫੈਸਲਾ ਕਰਨ ਲੱਗਿਆ
ਕਿਸੇ ਨੂੰ ਨਹੀਂ ਪੁੱਛਣਾ।
ਤੇ ਜਦੋਂ ਫਸ ਗਿਆ ਸਭ ਨੂੰ ਢੰਡੋਰਾ ਪਿੱਟਦੇ ਰਹਿਣਾ। ਇੱਥੇ ਇਨਸਾਨ ਚੰਗਾ ਭਲਾ ਪ੍ਰਭੂ ਦੀ ਹਜ਼ੂਰੀ ਦੇ ਵਿੱਚ, ਪ੍ਰਭੂ ਦੇ ਸ਼ਹਿਰ ਦੇ ਵਿੱਚ, ਪਵਿੱਤਰ ਜਗ੍ਹਾ ਤੇ, ਤੇ ਉਹਨੂੰ ਛੱਡ ਕੇ ਤੇ ਕਿੱਧਰ ਜਾ ਰਿਹਾ?
ਯਰੀਹੋ ਨੂੰ।
ਯਰੀਹੋ ਨੂੰ ਜਾ ਰਿਹਾ। ਤੇ ਜਦੋਂ ਤੁਸੀਂ ਇੱਕ ਸੇਫ ਜਗ੍ਹਾ ਨੂੰ ਛੱਡ ਕੇ ਦੂਜੀ ਜਗ੍ਹਾ ਨੂੰ ਜਾਂਦੇ ਹੋ, ਪਵਿੱਤਰ ਮੰਡਲੀ ਚੋਂ ਨਿਕਲ ਕੇ ਦੂਜੀ ਜਗ੍ਹਾ ਨੂੰ ਜਾਂਦੇ ਹੋ, ਝੁੰਡ ਚੋਂ ਨਿਖੜ ਕੇ ਕਿਤੇ ਜਾਂਦੇ ਹੋ, ਤੇ ਕੁਝ ਨਾ ਕੁਝ ਹੁੰਦਾ। ਕੀ ਹੋਇਆ ਹੈ? ਹਾਂਜੀ, ਪੜ੍ਹੀਏ ਅੱਗੇ।
ਅਤੇ ਡਾਕੂਆਂ ਦੇ ਕਾਬੂ ਆ ਗਿਆ ਅਤੇ ਉਹਨਾਂ ਨੇ ਉਸ ਨੂੰ ਨੰਗਾ ਕਰਕੇ ਮਾਰਿਆ।
ਆਮੀਨ। ਯਰੂਸ਼ਲਮ ਨੂੰ ਛੱਡ ਕੇ ਯਰੀਹੋ ਨੂੰ ਗਿਆ ਤੇ ਕੀ ਹੋ ਗਿਆ?
ਡਾਕੂਆਂ ਦੇ ਕਾਬੂ ਆ ਗਿਆ।
ਹੈਲੋ, ਕਿਹਨਾਂ ਦੇ?
ਡਾਕੂਆਂ ਦੇ ਕਾਬੂ ਆ ਗਿਆ।
ਡਾਕੂਆਂ ਦੇ ਕਾਬੂ ਆ ਗਿਆ। ਖੁਦਾ ਦੇ ਲੋਕੋ, ਇਹੋ ਜਿਹੇ ਬਥੇਰੇ ਲੋਕ ਨੇ, ਉਹ ਸ਼ਾਰਟਕਟ ਕਹਿੰਦੇ ਅਸੀਂ ਬਣਾਉਣਾ। ਕਿਹੜਾ ਰਾਹ ਫੜਨਾ?
ਸ਼ਾਰਟਕਟ।
ਹਾਂ।
ਸ਼ਾਰਟਕਟ।
ਆਪਾਂ ਤਾਂ ਬੜੇ ਇੱਕ ਆਮ ਜਿਹੇ ਸ਼ਬਦ ਨਾਲ ਬੋਲਤਾ ਹੈ ਕਿ ਸ਼ਾਰਟਕਟ। ਉਹਨਾਂ ਦਾ ਸਟਾਈਲ ਬੜਾ, "अपन शॉर्टकट से चलना चाहता है।" ਹਾਂ, ਬੜੇ ਸਟਾਈਲ ਦੇ ਨਾਲ। ज़िंदगी जीना है तो शॉर्टकट से चलना पड़ेगा। ਇਹ ਬੰਦਾ ਕਿਹੜਾ ਹੈ? ਕਿਹੜਾ ਤਰੀਕਾ ਬਣਾਇਆ ਇਹਨੇ?
ਸ਼ਾਰਟਕਟ।
ਸ਼ਾਰਟਕਟ ਤਰੀਕਾ। ਤੇ ਸ਼ਾਰਟਕਟ ਤਰੀਕਾ ਬਣਾਇਆ ਤੇ ਕੀ ਹੋ ਗਿਆ?
ਡਾਕੂਆਂ ਦੇ ਕਾਬੂ ਆ ਗਿਆ।
ਡਾਕੂਆਂ ਦੇ ਕਾਬੂ ਆ ਗਿਆ। ਅੱਜ ਬਥੇਰੇ ਲੋਕ ਸ਼ਾਰਟਕਟ ਤਰੀਕਾ ਅਪਣਾਉਣਾ ਚਾਹੁੰਦੇ ਨੇ। ਉਹ ਸ਼ਾਰਟਕਟ ਤਰੀਕੇ ਦੇ ਨਾਲ ਉਹਨਾਂ ਨੂੰ ਕੋਈ ਦੱਸ ਦੇ ਇੱਥੇ ਬੰਦਾ ਪੈਸਾ ਡਬਲ ਕਰਦਾ, ਉਹ ਘਰ-ਬਾਰ ਵੇਚ ਦਿੰਦੇ ਨੇ। ਪੈਸਾ ਕੀ ਕਰਨਾ? ਤੇ ਰਾਹ ਕਿਹੜਾ ਅਪਣਾਉਣਾ? ਹਾਂ?
ਸ਼ਾਰਟਕਟ।
ਸ਼ਾਰਟਕਟ। ज़िंदगी जीने का मज़ा ਸ਼ਾਰਟਕਟ ਤਰੀਕੇ। ਮਾੜਾ ਜਿਹਾ ਕਿਸੇ ਨੂੰ ਕਹਿ ਦਿਓ ਇੱਥੇ, ਉਹ ਇੱਕ ਦਿਨ ਚ ਲੋਨ ਦਿੰਦਾ। ਉਹਨਾਂ ਇਹ ਨਹੀਂ ਵੇਖਣਾ ਉਹ ਬੰਦਾ ਠੱਗ ਏ, ਉਹ ਬੰਦਾ ਇਮਾਨਦਾਰ ਏ, ਚੱਕ ਕੇ ਉਹਨੂੰ ਫੀਸ ਦੇ ਦੇਣੀ, ਆ ਲਓ ਵੀ ਦਵਾ ਦਵਾ ਲੋਨ ਪਾਸ ਹੋ ਜਾ। ਉਹ ਜੀ ਕੰਪਨੀ ਉੱਥੇ ਆਹ ਕਰਦੀ ਏ, ਕੰਪਨੀ ਉੱਥੇ ਜੀ ਘਰ ਬਣਾ ਦਿੰਦੀ ਏ, ਕੰਪਨੀ ਉੱਥੇ ਬੰਦੇ ਨੂੰ ਰਾਤੋਂ ਰਾਤ ਅਮੀਰ ਕਰ ਦਿੰਦੀ ਏ, ਕੰਪਨੀ ਏ ਜਿਹੜੀ ਦੋ ਮੈਂਬਰ ਦਵੋ ਉਹਨਾਂ ਨੂੰ, ਉਹਨਾਂ ਦੀਆਂ ਆਈਡੀਆਂ ਦਵੋ। ਮੈਂ 3600 ਫੋਨ ਸੁਣਦਾ ਸਾਰੇ ਦਿਨ ਚ। ਸ਼ਾਰਟਕਟ ਤਰੀਕੇ ਦੇ ਨਾਲ ਫਸੇ ਪਏ ਲੋਕ। ਤੇ ਜਦੋਂ ਸ਼ਾਰਟਕਟ ਰਾਹ ਲੱਭਦੇ ਨੇ ਤੇ ਉਦੋਂ ਕਾਬੂ ਕਿੰਨਾਂ ਦੇ ਆ ਜਾਂਦੇ?
ਡਾਕੂਆਂ ਦੇ।
ਡਾਕੂਆਂ ਦੇ।
ਡਾਕੂਆਂ ਦੇ ਕਾਬੂ ਆ ਜਾਂਦੇ।
ਇਹ ਵੀ ਬੰਦਾ ਆਰਾਧਨਾ ਚੋਂ ਨਿਕਲ ਕੇ, ਪ੍ਰਭੂ ਦੇ ਭਵਨ ਚੋਂ ਨਿਕਲ ਕੇ ਤੇ ਰਾਹ ਸ਼ਾਰਟਕਟ ਫੜ ਲਿਆ ਹੈ, ਤੇ ਕਾਬੂ ਕਿੰਨਾਂ ਦੇ ਆ ਗਿਆ?
ਡਾਕੂਆਂ ਦੇ।
ਡਾਕੂਆਂ ਦੇ। ਤੇ ਕਲਾਮ ਦੇ ਵਿੱਚ ਲਿਖਿਆ, ਡਾਕੂਆਂ ਨੇ ਉਹਨੂੰ ਮਾਰਿਆ। ਕੀ ਕੀਤਾ?
ਡਾਕੂਆਂ ਨੇ ਉਹਨਾਂ ਨੂੰ ਮਾਰਿਆ।
ਤੇ ਫੇਰ ਕੀ ਕੀਤਾ?
ਅੱਧ ਮੋਇਆ ਕਰਕੇ ਸੁੱਟਤਾ।
ਫੇਰ ਉਹਨੂੰ ਨੰਗਾ ਕਰਤਾ। ਕੀ ਕਰਤਾ ਜੀ?
ਨੰਗਾ ਕਰਤਾ।
ਨੰਗਾ ਕਰਤਾ। ਬਥੇਰੇ ਲੋਕ ਜਦੋਂ ਹਜ਼ੂਰੀ ਦੇ ਵਿੱਚ ਸੀਗੇ, ਜਦੋਂ ਚਰਚ ਦੇ ਵਿੱਚ ਸੀ, ਉਹਨਾਂ ਦੇ ਚਿਹਰੇ ਤੇ ਇੱਕ ਵੱਖਰਾ ਜਿਹਾ ਨੂਰ ਸੀ। ਉਹ ਏਦਾਂ ਲੱਗਦਾ ਸੀਗਾ ਕਿ ਪਤਾ ਨਹੀਂ ਇਹਦੀ ਜੇਬ 'ਚ ਕਿਹੜੇ ਹੀਰੇ ਨੇ, ਇਹਦੇ ਤੇ ਸਮਾਈਲ ਹੀ ਨਹੀਂ ਖਤਮ ਹੁੰਦੀ ਪਈ। ਇਹ ਬੰਦਾ ਕਰਦਾ ਕੀ ਏ? ਇੱਧਰ ਨੂੰ ਉੱਡਿਆ ਜਾਂਦਾ ਏ, ਐਂ ਨੂੰ ਉੱਡਿਆ ਤੁਰਿਆ ਆਉਂਦਾ ਏ, ਇਹ ਤੜਕੇ ਗੀਤ ਭਜਨ ਲਾ ਦਿੰਦਾ, ਰਾਤ ਦਿਨ ਇਹਨਾਂ ਦੇ ਘਰੇ ਢੋਲਕ ਵੱਜਦੀ ਰਹਿੰਦੀ ਏ, ਆਏ ਦਿਨ ਇਹ ਪ੍ਰਭੂ ਦੀਆਂ ਗੱਲਾਂ ਕਰਦਾ ਰਹਿੰਦਾ, ਇਹਦੇ ਘਰ ਚੋਂ ਕਿਹੜੇ ਹੀਰੇ ਨਿਕਲੇ ਨੇ? ਤੇ ਜਦੋਂ ਪ੍ਰਭੂ ਦੀ ਹਜ਼ੂਰੀ ਚੋਂ ਬਾਹਰ ਹੋ ਗਿਆ ਏ, ਪ੍ਰਭੂ ਦੇ ਲੋਕਾਂ ਨਾਲੋਂ ਸੰਪਰਕ ਟੁੱਟ ਗਿਆ, ਤੇ 12 ਵੱਜੇ ਪਏ ਨੇ ਮੂੰਹ ਨੂੰ ਵੇਖ ਕੇ। ਹਾਂ, ਮੂੰਹ ਨੂੰ ਵੇਖੋ ਤੇ ਪਤਾ ਹੀ ਨਹੀਂ ਲੱਗਦਾ ਵੀ ਇਹ ਇੰਜ ਲੱਗਦਾ ਜਿਵੇਂ ਕਈ ਸਾਲਾਂ ਤੋਂ ਇਹ ਬੰਦਾ ਹੱਸਿਆ ਹੀ ਨਹੀਂ ਆ। ਇਹਨੂੰ ਪਤਾ ਹੀ ਨਹੀਂ ਹਾਸਾ ਕੀ ਚੀਜ਼ ਹੁੰਦਾ ਹੈ, ਇਹਨੂੰ ਪਤਾ ਹੀ ਨਹੀਂ ਖੁਸ਼ੀ ਕੀ ਚੀਜ਼ ਹੁੰਦੀ ਹੈ। ਚੰਗੀ ਤਰ੍ਹਾਂ ਪੀਸਿਆ ਪਿਆ ਹੈ, ਕਾਬੂ ਆ ਗਿਆ ਡਾਕੂਆਂ ਦੇ। ਨੰਗਾ, ਉਹ ਇੱਥੋਂ ਸ਼ਰਟ ਪਾਟੀ ਏ, ਇੱਥੋਂ ਪੈਂਟ ਪਾਟੀ ਏ, ਬਨੈਣ ਪਾਈ ਹੁੰਦੀ ਏ। ਉਹ ਵੀ ਤੁਸੀਂ ਗੌਰ ਨਾਲ ਵੇਖਿਆ ਜੇ, ਜੱਜਮੈਂਟ ਕਰਕੇ ਵੇਖਿਆ ਜੇ, ਤੁਸੀਂ ਕਈ ਲੋਕਾਂ ਨੂੰ ਵੇਖੋਗੇ ਜਦੋਂ ਸ਼ਾਮ ਨੂੰ ਸ਼ਰਟ ਲਾਹਣਗੇ ਤੇ ਜਿਹੜੀ ਬਨੈਣ ਪਾਈ ਹੋਵੇਗੀ, 36 ਮੋਰੇ ਹੋਣਗੇ ਉਹਦੇ ਵਿੱਚ। 35 ਰੁਪਏ ਦੀ ਬਨੈਣ ਏ, 40 ਰੁਪਏ ਦੀ, ਤੇ ਉਹਦੇ ਚ ਮੋਰੇ ਕਿੰਨੇ ਹੋਣਗੇ? 36 ਮੋਰੇ ਹੋਣਗੇ ਉਹਦੇ ਚ। ਕਾਬੂ ਕਿਹਦੇ ਆਇਆ ਪਿਆ?
ਡਾਕੂਆਂ ਦੇ।
ਹਾਂ?
ਡਾਕੂਆਂ ਦੇ।
ਡਾਕੂਆਂ ਦੇ। ਉਹਦੀ ਬੁੱਧੀ ਇੰਨੀ ਭ੍ਰਿਸ਼ਟ ਹੋ ਜਾਣੀ ਏ, ਜੇ ਤਾਂ ਉਹ ਬਿਮਾਰ ਏ, ਉਹਦੇ ਘਰ 'ਚ ਕੋਈ ਬਿਮਾਰ ਏ, ਉਹਨੇ ਦਵਾਈ 'ਚ ਇੰਨੇ 'ਚ ਇੰਤਜ਼ਾਮ ਹੋ ਜਾਣਾ। ਕੋਈ ਨੁਕਸਾਨ ਹੋ ਗਿਆ, ਉਹਨੇ ਮਿੰਟ 'ਚ ਇੰਤਜ਼ਾਮ ਕਰ ਲੈਣਾ। ਤੇ ਉਹਨੂੰ ਘਰ ਦਾ ਬਲਬ ਲਿਆਉਣਾ ਵੀ ਔਖਾ ਹੋ ਜਾਂਦਾ। ਵਹੀਕਲ ਉਹਨਾਂ ਦੇ ਸਰਵਿਸ ਕੋਲੋਂ ਖੜੇ ਰਹਿੰਦੇ ਨੇ। ਹਨੇਰਾ ਸਨਾਟਾ ਛਾਇਆ ਪਿਆ ਰਹਿੰਦਾ ਘਰ ਦੇ ਵਿੱਚ। ਕਾਬੂ ਕਿਹਦੇ ਆਇਆ ਪਿਆ?
ਡਾਕੂਆਂ ਦੇ।
ਹਾਂ?
ਡਾਕੂਆਂ ਦੇ।
ਡਾਕੂਆਂ ਦੇ ਕਾਬੂ ਆਇਆ ਪਿਆ। ਨੰਗੇ ਹੋਏ ਪਏ ਨੇ ਚੱਜ ਦੇ ਉਹਨਾਂ ਦੇ। ਜਦੋਂ ਮੈਂ ਬੜੇ ਲੋਕਾਂ ਨੂੰ ਵੇਖਿਆ, ਜਦੋਂ ਉਹ ਇੱਥੇ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਸੀ, ਵਰਦੀਆਂ ਪਾ ਕੇ ਆਏ, ਇੱਥੇ ਹੀ ਨਹੀਂ, ਕਈ ਜਗ੍ਹਾ ਤੇ, ਕਈ ਚਰਚਾਂ ਦੇ ਵਿੱਚੋਂ ਜਿਹੜੇ ਲੋਕ ਨਿਕਲ ਕੇ ਗਏ ਚਲੇ ਨੇ, ਪਿੱਛੇ ਹੋ ਗਏ ਨੇ, ਉਹ ਅੱਜ ਉਹਨਾਂ ਦਾ ਹਾਲ ਵੇਖੋ। ਅੱਧੇ ਲੋਕ ਤੁਹਾਨੂੰ ਜੇਲ੍ਹ 'ਚ ਮਿਲਣਗੇ, ਅੱਧੇ ਲੋਕ ਤੁਹਾਨੂੰ ਕਿਤੇ ਨਾ ਕਿਤੇ ਗੁਲਾਮ ਹੋਏ ਪਏ ਮਿਲਣਗੇ, ਅੱਧੇ ਲੋਕ ਕਿਤੇ ਨਾ ਕਿਤੇ ਉਹ ਸਟੇਟ ਹੀ ਛੱਡ ਗਏ ਹੋਣਗੇ।
ਬਸ ਉਦਾਸੀਆਂ ਨੇ ਉਹਨਾਂ ਦੇ ਪੱਲੇ ਰਹਿ ਗਈਆਂ। ਖੁਦਾ ਦੇ ਲੋਕੋ, ਜਦੋਂ ਤੁਸੀਂ ਪਵਿੱਤਰ ਹਜ਼ੂਰੀ ਤੋਂ ਪਾਸੇ ਹੁੰਦੇ ਹੋ, ਜਦੋਂ ਤੁਸੀਂ ਪ੍ਰਭੂ ਦੀ ਮਹਿਫਲ ਚੋਂ ਪਾਸੇ ਹੁੰਦੇ ਹੋ, ਜਦੋਂ ਤੁਸੀਂ ਅਭਿਸ਼ੇਕ ਲੋਕਾਂ ਤੋਂ ਪਾਸੇ ਹੁੰਦੇ ਹੋ, ਜਦੋਂ ਤੁਸੀਂ ਆਰਾਧਨਾ ਤੋਂ ਪਾਸੇ ਹੁੰਦੇ ਜੇ, ਤੇ ਡਾਕੂਆਂ ਦੇ ਹੱਥੀਂ ਆ ਜਾਂਦੇ ਹੋ। ਤੇ ਡਾਕੂ ਕੀ ਕਰਦੇ? ਹਾਂ, ਨੰਗਾ ਕਰ, ਕੁੱਟ ਮਾਰ ਕਰਦੇ ਤੇ ਨੰਗਾ ਕਰ ਦਿੰਦੇ, ਜ਼ਖਮੀ ਕਰ ਦਿੰਦੇ ਨੇ।
ਨੰਗਾ ਕਰ ਦਿੰਦੇ।
ਇਹੋ ਜਿਹਾ ਜ਼ਖਮ, ਅੱਜ ਕਈ ਲੋਕ ਜਿਹੜੇ ਐਸ ਤਰੀਕੇ ਨਾਲ ਫਸੇ ਪਏ ਨੇ, ਰਿਸ਼ਤੇਦਾਰ ਵੀ ਉਹਨਾਂ ਦੇ ਘਰ 'ਚ ਵੜਨ ਤੋਂ ਡਰਦੇ ਪਏ ਨੇ, ਰਿਸ਼ਤੇਦਾਰ ਵੀ ਉਹਨਾਂ ਨਾਲ ਸੰਪਰਕ ਨਹੀਂ ਕਰਦੇ ਪਏ। ਉਹਨਾਂ ਦੇ ਦੁੱਖ ਇੰਨੇ ਭਾਰੀ ਨੇ, ਕੋਈ ਚੁੱਕ ਨਹੀਂ ਹੁੰਦਾ ਉਹਨਾਂ ਦਾ। ਪਰ ਧੰਨਵਾਦ ਕਰੋ, ਜੇ ਕੋਈ ਵੀ ਤੁਹਾਡੇ ਲਾਗੇ ਨਹੀਂ ਖੜਦਾ ਤੇ ਅੱਜ ਵੀ ਮੌਕਾ ਹੈ, ਪਰਮੇਸ਼ਵਰ ਤੁਹਾਡੇ ਕੋਲ ਖੜਾ ਹੈਗਾ।
ਆਮੀਨ।
ਉਹਦੇ ਲਈ ਕੋਈ ਚੀਜ਼ ਭਾਰੀ ਨਹੀਂ ਹੈਗੀ, ਉਹਦੇ ਲਈ ਕੋਈ ਚੀਜ਼ ਮੁਸ਼ਕਲ ਨਹੀਂ ਹੈਗੀ। ਹਾਂਜੀ, ਅੱਗੇ ਪੜ੍ਹੀਏ।
ਅੱਧਮੋਇਆ ਛੱਡ ਕੇ ਚਲੇ ਗਏ।
ਆਮੀਨ। ਕਿੱਦਾਂ ਛੱਡ ਕੇ ਚਲੇ ਗਏ?
ਅੱਧ ਮੋਇਆ ਛੱਡ ਕੇ।
ਪਹਿਲਾਂ ਕੁੱਟਿਆ, ਫਿਰ ਨੰਗਾ ਕਰਤਾ ਤੇ ਫਿਰ
ਅੱਧ ਮੋਇਆ ਕਰਕੇ ਛੱਡ ਗਏ।
ਅੱਧ ਮੋਇਆ ਕਰ ਦਿੱਤਾ। ਹਾਂ, ਅੱਧ ਮੋਏ ਦਾ ਮਤਲਬ ਸਮਝਦੇ ਹੋ? ਕੀ ਹੁੰਦਾ ਅੱਧ ਮੋਏ ਦਾ ਮਤਲਬ?
ਅੱਧਾ ਮਰਿਆ, ਅੱਧਾ ਅੱਧਾ ਮਰਿਆ, ਅੱਧਾ
ਹਾਂ? ਅੱਧਾ ਮਰਿਆ ਤੇ ਅੱਧਾ ਜਿਉਂਦਾ।
ਅੱਧਾ ਜਿੰਦਾ।
ਅੱਜ ਬਥੇਰੇ ਲੋਕ ਇੰਨੇ ਜ਼ਿਆਦਾ ਮੁਸ਼ਕਲਾਂ ਦੇ ਵਿੱਚ ਫਸੇ ਪਏ ਨੇ, ਉਹਨਾਂ ਦੇ ਚਿਹਰਿਆਂ ਤੋਂ ਵੇਖ ਕੇ ਲੱਗਦਾ ਹੈ ਬੰਦਾ ਜਿਉਣਾ ਨਹੀਂ ਚਾਹੁੰਦਾ। ਲੱਖਾਂ ਲੋਕ, ਲੱਖਾਂ ਲੋਕ, ਅਖਬਾਰ ਪੜ੍ਹ ਲਵੋ, ਫੇਸਬੁੱਕ ਪੜ੍ਹ ਲਓ, ਨਿਊਜ਼ ਚੈਨਲ ਪੜ੍ਹ ਲਓ, ਕੋਈ ਦਵਾਈ ਪੀ ਕੇ ਮਰਿਆ ਪਿਆ, ਮਰਦਾ ਪਿਆ ਹੈ, ਕੋਈ ਫਾਹਾ ਲੈ ਕੇ, ਕੋਈ ਅੱਗ ਨਾਲ। ਇੱਛਾ ਖਤਮ ਹੋ ਗਈ ਉਹਨਾਂ ਦੀ। ਕਾਬੂ ਕਿੰਨਾਂ ਦੇ ਆਏ ਪਏ? ਹਾਂ?
ਡਾਕੂਆਂ ਦੇ।
ਡਾਕੂਆਂ ਦੇ ਕਾਬੂ ਨੇ। ਲਟੀਜ ਰਹੇ ਨੇ ਉਹ, ਸਮਝ ਨਹੀਂ ਆ ਰਿਹਾ ਉਹਨਾਂ ਨੂੰ ਪੈਸਾ ਕਿੱਥੇ ਲਾਈਏ, ਕਿੱਥੋਂ ਆ ਰਿਹਾ ਹੈ, ਕੀ ਕਰੀਏ। ਉਹਨਾਂ ਦੇ ਘਾਟੇ, ਘਾਟੇ, ਘਾਟੇ ਪਈ ਜਾਂਦੇ ਨੇ। ਇੱਕ ਬਿਜ਼ਨਸ ਕੀਤਾ ਘਾਟਾ, ਦੂਜਾ ਕੀਤਾ ਘਾਟਾ, ਤੀਜਾ ਕੀਤਾ ਘਾਟਾ, ਚੌਥਾ ਕੀਤਾ ਇਹਦੇ ਘਾਟਾ।
ਘਾਟਾ।
ਹਾਂ, ਉਹ ਤੁਸੀਂ ਜਿਹੜੇ ਲੋਕ ਅੱਜ ਦਵਾਈਆਂ ਪੀ ਪੀ ਕੇ, ਫਾਹੇ ਲੈ ਕੇ ਅੱਗ ਦੇ ਨਾਲ ਮਰਦੇ ਪਏ ਨੇ, ਮਰਨਾ ਹੱਲ ਹੈਗਾ ਕੋਈ?
ਨਹੀਂ।
ਹਾਂ?
ਨਹੀਂ।
ਮਰਨ ਦਾ ਹੱਲ ਹੈਗਾ ਕੋਈ?
ਨਹੀਂ।
ਮੈਂ ਬੜੇ ਲੋਕਾਂ ਨੂੰ ਵੇਖਦਾ ਪਿਆ, ਬੜੇ ਲੋਕਾਂ ਨੂੰ ਸੁਣੀਦਾ, ਜਾਈਦਾ, ਵਿਜ਼ਿਟ ਤੇ ਜਾਈਦਾ, ਮਿਲੀਦਾ ਉਹਨਾਂ ਨੂੰ, ਇੱਛਾ ਜਿਉਣ ਦੀ, ਹਾਂ, ਖਤਮ ਹੋਈ।
ਖਤਮ ਹੈ।
ਲੱਗਦਾ ਹੈ ਕਿ ਕਿਸੇ ਲਈ ਜਿਉਂਦੇ ਪਏ ਨੇ।
ਖੁਸ਼ੀ ਨਹੀਂ ਏ। ਉਹ ਆਪ ਭੁੱਖੇ ਰਹਿ ਪੈਂਦੇ, ਕਿਸੇ ਨੂੰ ਕਹਿੰਦੇ ਵੀ ਉਹ ਖਾ ਲਵੇ। ਓ ਖੁਦਾ ਦੇ ਲੋਕੋ, ਇਹ ਜ਼ਿੰਦਗੀ ਥੋੜ੍ਹੀ ਏ। ਤੁਹਾਡੀ ਜ਼ਿੰਦਗੀ 'ਚ ਅੱਜ ਵੀ ਰੌਣਕ ਆ ਸਕਦੀ ਏ, ਤੁਹਾਡੀ ਜ਼ਿੰਦਗੀ ਅੱਜ ਵੀ ਬਹਾਲ ਹੋ ਸਕਦੀ ਏ, ਅੱਜ ਵੀ ਤੁਹਾਡੇ ਘਰਾਂ 'ਚ ਰੌਣਕਾਂ ਆ ਸਕਦੀਆਂ ਨੇ, ਅੱਜ ਵੀ ਲੋਕ ਤੁਹਾਨੂੰ ਵੇਖਣ ਦੇ ਲਈ ਬੇਚੈਨ ਹੋ ਸਕਦੇ ਨੇ, ਅੱਜ ਵੀ ਤੁਸੀਂ ਜ਼ੀਰੋ ਤੋਂ ਹੀਰੋ ਬਣ ਸਕਦੇ ਹੋ, ਪਰ ਤੁਹਾਨੂੰ ਆਪਣੀਆਂ ਅੱਖਾਂ ਇੱਕ ਅਸਲੀ ਹੀਰੋ ਖੁਦਾਵੰਦ ਯਿਸੂ ਮਸੀਹ ਤੇ ਲਾਉਣੀਆਂ ਪੈਣਗੀਆਂ।
ਆਮੀਨ।
ਹਨੇਰੀ ਜਦੋਂ ਆਉਂਦੀ ਏ, ਤੁਸੀਂ ਬੂਹਾ ਬੰਦ ਕਰ ਲਿਆ, ਪਰਦੇ ਲਾ ਲਏ, ਡਰਾਇੰਗ ਰੂਮ ਬੰਦ ਕਰ ਲਿਆ, ਆਫਿਸ ਬੰਦ ਕਰ ਲਿਆ, ਆਪਦਾ ਮੇਨ ਕਮਰਾ ਬੰਦ ਕਰ ਲਿਆ, ਦੂਜਾ ਕਮਰਾ ਬੰਦ ਕਰ ਲਿਆ, ਹਨੇਰੀ ਦਾ ਮਾੜੀ ਜਿਹੀ ਖਿੜਕੀ ਖੋਲ੍ਹ ਦੋ ਤੇ ਕੀ ਹੋਏਗਾ? ਹਾਂ?
ਹਵਾ ਆਏਗੀ।
ਹਨੇਰੀ ਜਦੋਂ ਆਏਗੀ ਤੇ ਅੰਦਰ ਕੀ ਹੋਏਗਾ? ਹੈਲੋ? ਘੱਟਾ, ਤੇ ਘੱਟਾ ਕੀ ਕਰੇਗਾ? ਹਾਂ? ਘੱਟਾ ਸਾਰੇ ਘਰ ਨੂੰ ਭਰ ਦੇਗਾ। ਤੇ ਜ਼ਿੰਦਗੀ 'ਚ ਮੁਸ਼ਕਲਾਂ ਆ ਰਹੀਆਂ ਨੇ, ਪਰੇਸ਼ਾਨੀਆਂ ਆ ਰਹੀਆਂ ਨੇ, ਇਹਦਾ ਮਤਲਬ ਖਿੜਕੀ ਕੋਈ ਨਾ ਕੋਈ ਖੁੱਲ੍ਹੀ ਹੋਈ।
ਖੁੱਲ੍ਹੀ ਹੈ।
ਤੇ ਉਹ ਖਿੜਕੀ ਥਾਈਂ ਘੱਟਾ ਮਿੱਟੀ ਆਂਦਾ ਏ ਤੇ ਘਰ
ਸਾਰਾ ਭਰ ਜਾਏਗਾ।
ਖਰਾਬ ਕਰ ਰਿਹਾ। ਤੇ ਕੀ ਕਰਨਾ ਚਾਹੀਦਾ? ਉਹ ਖਿੜਕੀ ਬੰਦ ਕਰ ਦਿਓ। ਜਿੰਨਾ ਮਰਜ਼ੀ ਤੂਫਾਨ ਆਏ, ਆਂਧੀ ਆਏ, ਤੁਹਾਡਾ ਘਰ ਚਮਕਦਾ ਹੀ ਰਹੇਗਾ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਇਹਨੂੰ ਨੰਗਾ ਕਰਤਾ ਏ, ਅਧਮੋਇਆ ਕਰਤਾ ਏ, ਮਾਰਿਆ ਕੁੱਟਿਆ ਏ। ਤੇ ਫਿਰ ਕੀ ਹੋਇਆ ਜੀ? ਅੱਗੇ ਪੜ੍ਹੀਏ।
ਸਬੱਬ ਨਾਲ ਇੱਕ ਯਾਜਕ ਉਸ ਰਸਤਿਓਂ ਉਤਰਿਆ ਜਾਂਦਾ ਸੀ ਅਤੇ ਉਸ ਨੂੰ ਵੇਖ ਕੇ ਲਾਂਭੇ ਹੋ ਕੇ ਲੰਘ ਗਿਆ। ਇਸੇ ਤਰ੍ਹਾਂ।
ਆਮੀਨ। ਉਹ ਜਿਹੜਾ ਬੰਦਾ ਸੀਗਾ, ਉਹਨੂੰ ਅਧਮੋਇਆ ਕਰਕੇ ਸੁੱਟ ਦਿੱਤਾ ਤੇ ਬਾਈਬਲ ਦੇ ਵਿੱਚ ਲਿਖਿਆ ਇੱਕ ਜਾਜਕ। ਕੌਣ ਜੀ?
ਜਾਜਕ।
ਜਾਜਕ। ਜਾਜਕ ਦਾ ਮਤਲਬ ਹੁੰਦਾ ਹੈ ਦੂਜਿਆਂ ਨੂੰ ਦਿਸ਼ਾ ਦੇਣ ਵਾਲਾ, ਪਰਮੇਸ਼ਰ ਦੇ ਨਾਲ ਜੁੜਿਆ, ਪ੍ਰਭੂ ਦੀਆਂ ਗੱਲਾਂ ਦੱਸਣ ਵਾਲਾ ਲੋਕਾਂ ਨੂੰ, ਇੱਕ ਜ਼ਿੰਮੇਵਾਰ ਵਿਅਕਤੀ। ਉਹ ਉੱਥੋਂ ਦੀ ਲੰਘਿਆ ਏ ਤੇ ਉਹ ਬੰਦੇ ਵੱਲ ਵੇਖਿਆ ਏ ਤੇ ਪਾਸੇ ਦੀ ਹੋ ਗਿਆ। ਕਿੱਥੇ ਹੋ ਗਿਆ?
ਪਾਸੇ ਦੀ ਹੋ ਗਿਆ।
ਪਾਸੇ ਹੋ ਗਿਆ। ਕਲਾਮ ਦੱਸਦਾ ਕਿ ਉਹ ਜਾਜਕ ਪਾਸੇ ਹੋ ਗਿਆ ਏ। ਐਡਾ ਜ਼ਿੰਮੇਵਾਰ ਬੰਦਾ। ਓ ਖੁਦਾ ਦੇ ਲੋਕੋ, ਅੱਜ ਕੱਲ੍ਹ ਜਾਜਕ, ਪਾਸਟਰ ਸਾਰੇ ਇੱਕੋ ਜਿਹੇ ਨਹੀਂ ਹੈਗੇ। ਕੁਝ ਬਚਾਉਣ ਵਾਲੇ ਨੇ ਤੇ ਕੁਝ ਫੜਾਉਣ ਵਾਲੇ ਨੇ। ਕਿਹੜੇ ਜੀ?
ਫੜਾਉਣ ਵਾਲੇ।
ਹਾਂ?
ਫੜਾਉਣ ਵਾਲੇ।
ਕੁਝ ਪਾਸਟਰ
ਫੜਾਉਣ ਵਾਲੇ।
ਬਚਾਉਣ ਵਾਲੇ ਨੇ।
ਕੁਝ ਪਾਸਟਰ ਬਚਾਉਣ ਵਾਲੇ ਨੇ ਤੇ ਕੁਝ
ਫੜਾਉਣ ਵਾਲੇ ਨੇ।
ਫੜਾਉਣ ਵਾਲੇ।
ਫੜਾਉਣ ਵਾਲੇ ਪਾਸਟਰ ਨੇ। ਇਹ ਜਾਜਕ ਏ, ਹੱਥ 'ਚ ਧਰਮ ਸ਼ਾਸਤਰ ਹੋਣਾ ਇਹਦੇ, ਤੇ ਰਸਤੇ ਦੇ ਵਿੱਚ ਅਧਮੋਇਆ ਬੰਦਾ ਪਿਆ ਏ ਤੇ ਉਹਦੇ ਕੰਨੀ ਕਤਰਾ ਕੇ ਲੰਘ ਗਿਆ। ਬਥੇਰੇ ਜਣੇ ਧਾਰਮਿਕ ਬੰਦੇ ਕੰਨੀ ਕਤਰਾਣ ਵਾਲੇ ਵੀ ਹੈਗੇ।
ਬਥੇਰੇ ਬੰਦੇ ਨੇ ਜਿਹੜੇ ਘਾਟੇ ਪਵਾਉਣ ਵਾਲੇ ਵੀ ਹੈਗੇ ਨੇ, ਕਿਸੇ ਨੂੰ ਉਦਾਸ ਕਰਨ ਵਾਲੇ ਵੀ ਹੁੰਦੇ ਨੇ, ਕਿਸੇ ਦੀ ਘਰ ਦੀ ਸ਼ਾਂਤੀ ਭੰਗ ਕਰਨ ਵਾਲੇ ਵੀ ਹੁੰਦੇ ਨੇ। ਇਹ ਜਾਜਕ ਕਿਹੋ ਜਿਹਾ? ਹਾਂ, ਇਹਨੂੰ ਤਰਸ ਨਹੀਂ ਆਇਆ। ਉਦੂੰ ਬਾਅਦ ਇੱਕ ਲੇਵੀ ਲੰਘਿਆ, ਲੇਵੀ ਵੀ ਪਾਸੇ ਹੋ ਗਿਆ। ਲੇਵੀ ਤੇ ਜਾਜਕ ਇੱਕ ਚਰਚ ਦੇ ਜ਼ਿੰਮੇਵਾਰ ਬੰਦੇ ਨੇ, ਪ੍ਰਚਾਰਕ ਬੰਦੇ ਨੇ, ਲੋਕਾਂ ਨੂੰ ਦੱਸਣ ਵਾਲੇ ਨੇ ਕਿ ਤਰਸ ਕਰੋ, ਤੇ ਤਰਸ ਇਹਨਾਂ ਵਿੱਚ ਹੀ ਨਹੀਂ ਹੈਗਾ। ਓ ਖੁਦਾ ਦੇ ਲੋਕੋ, 500 ਦੀ ਦਰੀ, ਤੁਸੀਂ 500 ਦੀ ਦਰੀ ਲਵੋ, 250 ਦੀ ਬਾਈਬਲ ਲਵੋ ਤੇ 500 ਦੀ ਢੋਲਕ ਲਵੋ ਤੇ ਪਾਦਰੀ ਕਿੰਨੇ ਚ ਪਾਦਰੀ ਬਣ ਗਿਆ? 500 ਦੀ ਦਰੀ ਤੇ 250 ਦੀ ਢੋਲਕ ਤੇ 250 ਦੀ ਬਾਈਬਲ। ਹਾਂ।
1000 ਚ।
1000 ਚ ਪਾਦਰੀ ਬਣ ਗਿਆ। ਓ ਖੁਦਾ ਦੇ ਲੋਕੋ, ਅਗਰ ਇਹ ਲੋਕ ਰੱਬ ਨਾਲ ਜੁੜੇ ਹੁੰਦੇ, ਕਲਾਮ ਇਹਨਾਂ ਦੇ ਅੰਦਰ ਹੁੰਦਾ ਤੇ ਪਾਸੇ ਦੀ ਲੰਘਦੇ?
ਨਹੀਂ।
ਨਹੀਂ। ਉੱਥੇ ਇੱਕ ਸਾਮਰੀ ਲੰਘਿਆ, ਬਾਈਬਲ 'ਚ ਲਿਖਿਆ। ਹਾਂਜੀ, ਅੱਗੇ ਪੜ੍ਹੀਏ।
ਇਸੇ ਤਰ੍ਹਾਂ ਇੱਕ ਲੇਵੀ ਵੀ ਉੱਥੇ ਪਹੁੰਚਿਆ ਅਤੇ ਉਹਨੂੰ ਵੇਖ ਕੇ ਲਾਂਭੇ ਹੋ ਕੇ ਲੰਘ ਗਿਆ। ਪਰ ਇੱਕ ਸਾਮਰੀ ਸਫ਼ਰ ਕਰਦਾ ਹੋਇਆ ਉੱਥੇ ਆਇਆ ਅਤੇ ਜਾਂ ਉਸਨੇ ਉਹਨੂੰ ਵੇਖਿਆ, ਤਰਸ ਖਾ ਕੇ ਉਸਦੇ ਕੋਲ ਗਿਆ।
ਆਮੀਨ। ਇੱਕ ਸਾਮਰੀ ਨੇ ਕੀ ਕੀਤਾ ਉਹਦੇ ਤੇ ਜੀ?
ਤਰਸ ਕੀਤਾ।
ਤਰਸ ਕੀਤਾ। ਓ ਖੁਦਾ ਦੇ ਲੋਕੋ, ਇਹਦਾ ਮਤਲਬ ਇਹ ਨਹੀਂ ਹੈ ਕਿ ਮਸੀਹ ਬਣ ਗਿਆ ਤੇ ਲੋਕਾਂ ਤੇ ਤਰਸ ਕਰੂ, ਹੱਥ 'ਚ ਬਾਈਬਲ ਹੈ ਤੇ ਤਰਸ ਕਰੂ। ਉਹ ਤਰਸ ਬੰਦੇ ਨੇ ਉਦੋਂ ਕਰਨਾ ਜਦੋਂ ਉਹਦੇ ਅੰਦਰ ਰੱਬ ਹੋਇਆ। ਮੈਂ ਬਥੇਰੇ ਬੰਦੇ ਵੇਖੇ ਜੇ, ਮੈਂ ਬੜੇ ਬੰਦਿਆਂ 'ਚ ਵਿਚਰਿਆ। ਜਿਹੜਾ ਬੰਦਾ ਰੱਬ ਨਾਲ ਜੁੜ ਗਿਆ, ਤਰਸ ਉਹਦੇ 'ਚ ਆਣਾ ਜੇ। ਨਾਂ ਦੇ ਪਿੱਛੇ ਮਸੀਹ ਲਾਉਣ ਦੇ ਨਾਲ ਜਾਂ ਚਰਚ ਜਾਣ ਦੇ ਨਾਲ ਜਾਂ ਮਾੜੀ ਮੋਟੀ ਕਦੀ ਕਦਾਈ ਬਾਈਬਲ ਪੜ੍ਹਨ ਦੇ ਨਾਲ ਤਰਸ ਨਹੀਂ ਆਉਂਦਾ ਬੰਦੇ ਨੂੰ। ਜਦੋਂ ਰੱਬ ਦਾ ਡਰ ਮੰਨਦਾ, ਰੱਬ ਨਾਲ ਜੁੜ ਜਾਂਦਾ, ਉਦੋਂ ਉਹਦੇ ਅੰਦਰ ਸਭ ਤੋਂ ਪਹਿਲੀ ਚੀਜ਼ ਪਤਾ ਕੀ ਆਂਦੀ? ਤਰਸ। ਕੀ ਆਂਦਾ?
ਤਰਸ।
ਤਰਸ। ਜਦੋਂ ਤੁਹਾਡੇ ਸਾਹਮਣੇ ਬੈਠੀ ਇੱਕ ਭੈਣ ਰੋਵੇਗੀ ਤੇ ਤੁਹਾਨੂੰ ਕੀ ਆਵੇਗਾ?
ਤਰਸ ਆਵੇਗਾ।
ਤਰਸ। ਤੁਸੀਂ ਉਹਨੂੰ ਪੁੱਛੋਗੇ, "ਭੈਣ ਜੀ, ਤੁਹਾਡੀ ਪ੍ਰੋਬਲਮ ਕੀ ਹੈ? ਮੈਂ ਤੁਹਾਡੇ ਨਾਲ ਦੁਆ 'ਚ ਸ਼ਾਮਲ ਹੋਵਾਂਗੀ, ਮੈਂ ਤੁਹਾਡੇ ਲਈ ਦੁਆ ਕਰਾਂਗੀ।" ਅਗਰ ਕੋਈ ਭਾਈ ਰੋਂਦਾ ਹੈ, ਤੁਸੀਂ ਉਹਨੂੰ ਪੁੱਛੋਗੇ ਕਿ ਮੈਂ ਭਾਈ ਤੁਹਾਡੇ ਲਈ ਦੁਆ ਕਰਾਂਗਾ। ਤਰਸ ਆਏਗਾ। ਜੇ ਤੁਸੀਂ ਚੁੱਪ ਚਪੀਤੇ ਆਏ ਤੇ ਗਏ ਚਲੇ, ਕਿਸੇ ਨੂੰ ਪੁੱਛਿਆ ਨਹੀਂ, ਕਿਸੇ ਨੂੰ ਮਿਲੇ ਨਹੀਂ, ਕਿਸੇ ਨੂੰ ਜੈ ਮਸੀਹ ਦੀ ਨਹੀਂ ਬੁਲਾਈ, ਕਿਸੇ ਨੂੰ ਜੱਫੀ ਨਹੀਂ ਪਾਈ, ਤੇ ਇਹਦਾ ਮਤਲਬ ਤਰਸ ਤੁਸੀਂ ਵੀ ਉਹ ਲੇਵੀ ਤੇ ਉਹ
ਨਹੀਂ ਹੈਗਾ।
ਯਾਜਕ।
ਜਾਜਕ ਜੇ, ਆਏ ਤੇ ਤਰਸ ਕੀਤਾ ਹੀ ਨਹੀਂ। ਓ ਖੁਦਾ ਦੇ ਲੋਕੋ, ਇੱਕ ਸਾਮਰੀ ਨੇ ਤਰਸ ਕੀਤਾ, ਉਹਨੇ ਉਹਨੂੰ ਚੁੱਕਿਆ, ਇਹ ਬੰਦਿਆਂ ਦੇ ਕੋਲ ਲੈ ਕੇ ਗਿਆ। ਉਹ ਕਹਿੰਦਾ, "ਇਹਨਾਂ ਦੀ ਦਵਾਈ ਪੱਟੀ ਕਰੋ, ਇਹਨਾਂ ਦੀ ਮਲਮ ਕਰੋ, ਮੈਂ ਪੈਸੇ ਦੇਣਾ ਤੇ ਜਦੋਂ ਜਿੰਨਾ ਹੋਰ ਖਰਚਾ ਆਵੇਗਾ ਮੈਂ ਉਹ ਵੀ ਦੇਵਾਂਗਾ।" ਤੇ ਪ੍ਰਭੂ ਯਿਸੂ ਮਸੀਹ ਕਹਿੰਦੇ, ਇਹਨਾਂ ਦਾ ਗਵਾਂਢੀ ਕੌਣ ਹੈ? ਇਹ ਬੰਦੇ ਦਾ ਅਸਲੀ ਗਵਾਂਢੀ ਕੌਣ ਹੈ?
ਸਵਾਲ ਕੀਤਾ ਉਹਨਾਂ ਨੇ ਤੇ ਅੱਗੋਂ ਜਵਾਬ ਆਇਆ, ਕਹਿੰਦੇ ਇਹਨਾਂ ਦਾ ਅਸਲੀ ਗੁਆਂਢੀ ਉਹ ਹੀ ਹੈ ਜਿਹਨੇ ਇਹਦੇ ਤੇ ਤਰਸ ਕੀਤਾ। ਤੁਹਾਡਾ ਭੈਣ ਭਰਾ ਤੁਹਾਡਾ ਭੈਣ ਭਰਾ ਨਹੀਂ ਹੈ, ਤੁਹਾਡਾ ਤਾਇਆ, ਚਾਚਾ, ਮਾਮਾ, ਮਾਸੀ ਕੋਈ ਨਹੀਂ ਹੈ। ਜਦੋਂ ਤੁਸੀਂ ਪ੍ਰਭੂ ਚ ਆਉਂਦੇ ਹੋ, ਕੇਵਲ ਤੁਹਾਡਾ ਉਹ ਹੀ ਰਹਿ ਜਾਂਦਾ ਹੈ ਜਿਹੜਾ ਤੁਹਾਡੇ ਤੇ ਤਰਸ ਕਰਦਾ ਹੈ, ਜਿਹੜਾ ਤੁਹਾਡੇ ਲਈ ਦੁਆ ਕਰਦਾ ਹੈ, ਜਿਹੜਾ ਤੁਹਾਡੇ ਨਾਲ ਖੜਦਾ ਹੈ, ਜਿਹੜਾ ਤੁਹਾਡਾ ਹਾਲ ਚਾਲ ਪੁੱਛਦਾ ਹੈ। ਇਸ ਲਈ ਪਰਮੇਸ਼ਵਰ ਨੇ ਕਿਹਾ ਹੈ, ਕਹਿੰਦਾ ਕੌਣ ਮੇਰੀ ਮਾਂ ਤੇ ਕੌਣ ਮੇਰੇ ਭਰਾ? ਸਿਰਫ ਉਹੀ ਜਿਹੜੇ ਕਲਾਮ ਨੂੰ ਚੱਲਦੇ, ਸੁਣਦੇ ਨੇ। ਖੁਦਾ ਦੇ ਲੋਕੋ, ਕਲਾਮ ਦੇ ਨਾਲ ਜੁੜੀਏ। ਇਹ ਕਦੀ ਨਾ ਗਲਤੀ ਕਰੋ, ਆਪਣੇ ਸਫ਼ਰ ਨੂੰ ਚੈੱਕ ਕਰੋ। ਇਹ ਸਾਨੂੰ ਪ੍ਰਭੂ ਦੀ ਹਜ਼ੂਰੀ ਤੋਂ ਸਫ਼ਰ ਵੱਖਰਾ ਤਾਂ ਨਹੀਂ ਕਰਦਾ ਪਿਆ, ਸਾਨੂੰ ਇਹ ਕਿਸੇ ਹੋਰ ਪਾਸੇ ਤਾਂ ਨਹੀਂ ਲੈ ਕੇ ਜਾ ਰਿਹਾ, ਸਾਨੂੰ ਇਹ ਕਿਤੇ ਸ਼ਾਰਟਕਟ ਰਾਹ 'ਚ ਤਾਂ ਨਹੀਂ ਲੈ ਕੇ ਜਾ ਰਿਹਾ। ਚੈੱਕ ਜ਼ਰੂਰ ਕਰੀਏ ਆਪਣੇ ਆਪ ਨੂੰ। ਜਦੋਂ ਤੁਸੀਂ ਚੈੱਕ ਕੀਤਾ, ਪਰਮੇਸ਼ਵਰ ਤੁਹਾਡੇ ਨਾਲ ਗੱਲ ਕਰੇਗਾ। ਤੁਸੀਂ ਆਪਣੀ ਜਗ੍ਹਾ ਨਹੀਂ ਛੱਡੋਗੇ, ਤੁਸੀਂ ਡਾਕੂਆਂ ਦੇ ਹੱਥੀਂ ਨਹੀਂ ਆਓਗੇ, ਤੁਸੀਂ ਅਧਮੋਏ ਨਹੀਂ ਹੋਵੋਗੇ, ਤੁਸੀਂ ਨੰਗੇ ਨਹੀਂ ਕੀਤੇ ਜਾਓਗੇ, ਤੁਹਾਡੇ ਘਰ ਦੀ ਸ਼ਾਂਤੀ ਭੰਗ ਨਾ ਹੋਏਗੀ, ਤੁਹਾਡੇ ਜਿਹੜੇ ਹਾਸੇ ਘਰ ਤੋਂ ਦੂਰ ਨਾ ਹੋਏਗੇ, ਬਲਕਿ ਤੁਹਾਡੇ ਹਾਸਿਆਂ ਦੇ ਵਿੱਚ ਤੁਹਾਡਾ ਪਰਮੇਸ਼ਵਰ ਸ਼ਾਮਲ ਹੋਏਗਾ ਤੇ ਲੋਕ ਵੀ ਕਹਿਣਗੇ ਇਹਨਾਂ ਦੇ ਘਰ ਦੇ ਵਿੱਚ ਵਾਕਈ ਯਿਸੂ ਰਹਿੰਦਾ ਹੈ।
ਆਮੀਨ।
ਫੈਸਲਾ ਜ਼ਰੂਰ ਕਰੀਏ, ਡਾਕੂਆਂ ਤੋਂ ਬਚੀਏ। ਕਿੰਨਾ ਤੋਂ?
ਡਾਕੂਆਂ ਤੋਂ ਬਚੀਏ।
ਆਪਣੇ ਨਾਲ ਦੇ ਦਾ ਹੱਥ ਫੜ ਕੇ ਕਹੋ ਕਿ ਭਾਈ, ਆਪਣੇ ਸਫ਼ਰ ਨੂੰ ਚੈੱਕ ਕਰ, ਪ੍ਰਭੂ ਦੀ ਹਜ਼ੂਰੀ ਤੋਂ ਵੱਖਰਾ ਨਹੀਂ ਹੋਣਾ। ਸਾਰੇ ਪੁੱਛੋ ਕਿ ਭਾਈ, ਆਪਦੇ ਸਫ਼ਰ ਨੂੰ ਚੈੱਕ ਜ਼ਰੂਰ ਕਰ, ਕਿੱਧਰ ਨੂੰ ਜਾ ਰਿਹਾ ਹੈ। ਹਾਲੇਲੂਇਆ। ਆਓ ਅਸੀਂ ਸਾਰੇ ਜਣੇ ਆਪਣੀ ਜਗ੍ਹਾ ਤੇ ਖੜੇ ਹੋ ਜਾਵਾਂਗੇ।